ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 78ਵੀਂ ਚੱਲੀ। ਇੱਕ ਦਿਨ ਗੁਰੂ ਜੀ ਪਾਸ ਸਿੱਖਾਂ ਅਰਜ਼ ਕੀਤੀ, ਤਰਨ ਤਾਰਨ ਸਾਹਿਬ ਜੀ ਦਾ ਮਹਾਤਮ ਦੱਸੋ, ਅਮੱਸਿਆ ਜਾਣੇ ਦਾ। ਬਚਨ ਹੁਆ, ਸਿੱਖੋ, ਅਮੱਸਿਆ ਵਾਲੇ ਦਿਨ ਜਿਤਨੇ ਤੀਰਥ ਹੈ, ਦੇਵੀ ਦੇਵਤੇ ਹੈ, ਉਹ ਆਣ ਕੇ ਇਸ਼ਨਾਨ ਕਰਦੇ ਹੈ ਤੇ ਨਾਲੇ ਗੁਰੂ ਅਰਜਨ ਦੇਵ ਜੀ ਜਦ ਬੀੜ ਬੱਧੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਮਰਸ ਜੀ ਵਿਖੇ, ਤਦ ਸਭੀ ਦੇਵੀ ਦੇਵਤੇ ਆਏ ਸਨ ਦਰਸ਼ਨ ਕਰਨ ਨੂੰ। ਉਹਨਾਂ ਨੇ ਵਿਦਾ ਹੋਣੇ ਵਕਤ ਅਰਜ਼ ਕੀਤੀ ਸੀ, ਸੱਚੇ ਪਾਤਸ਼ਾਹ, ਅਸੀਂ ਫਿਰ ਸਦੈਵ ਕਾਲ ਤੁਹਾਡਾ ਦਰਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੀਏ? ਗੁਰੂ ਜੀ ਹੁਕਮ ਦਿੱਤਾ, ਸਾਡੇ ਦਰਸ਼ਨ ਦੀ ਚਾਅ ਆਪ ਨੂੰ ਹੋਵੇ ਤਾਂ ਤੁਸੀਂ ਅਮੱਸਿਆ ਦੀ ਮੱਸਿਆ ਤਰਨ ਤਾਰਨ ਸਾਹਿਬ ਜੀ ਕੇ ਦਰਸ਼ਨ ਕਰੋ। ਜਿਸਨੇ ਬਚਨ ਕਰਨਾ ਹੋਵੇ ਉਹ ਆਸਾ ਦੀ ਵਾਰ ਕੇ ਵਕਤ ਤੁਕ ਸੁਣੇ, ਅਸੀਂ ਉਸ ਨੂੰ ਉਪਦੇਸ਼ ਕਰਾਂਗੇ। ਪੁੱਤਰ ਵਾਲੇ ਨੂੰ ਪੁੱਤਰ ਮਿਲੇਗਾ, ਧਨ ਵਾਲੇ ਨੂੰ ਧਨ ਮਿਲੇਗਾ, ਰੋਗੀ ਦਾ ਰੋਗ ਦੂਰ ਹੋਵੇਗਾ, ਕੁਸ਼ਟੀ ਦਾ ਕੁਸ਼ਟ ਦੂਰ ਹੋਵੇਗਾ। ਜੋ ਮਨੋਂ ਤਨੋਂ ਇੱਛਾ ਕਰਕੇ ਦਰਸ਼ਨ ਕਰੇਗਾ, ਇਸ਼ਨਾਨ ਕਰੇਗਾ, ਉਸ ਦੀ ਆਸਾ ਗੁਰੂ ਜੀ ਦੀ ਆਪ ਪੂਰਨ ਕਰਨਗੇ। ਔਰ ਜੋ ਰਾਮਸਰ ਜੀ ਦਾ ਦਰਸ਼ਨ ਕਰੇਗਾ, ਉਹ ਗੁਰਾਂ ਦੇ ਦੀਵਾਨ ਦਾ ਦਰਸ਼ਨ ਕਰੇਗਾ। ਜੋ ਇਸ਼ਨਾਨ ਕਰਕੇ ਉਸ ਜਗ੍ਹਾ ਬਾਣੀ ਪੜ੍ਹੇਗਾ, ਸੁਖਮਨੀ ਸਾਹਿਬ ਦਾ ਪਾਠ ਕਰੇਗਾ, 84 ਸੇ ਛੂਟੇਗਾ, ਗੁਰੂ ਦੇ ਚਰਨਾਂ ਵਿਖੇ ਨਿਵਾਸ ਕਰੇਗਾ। ਗੁਰੂ ਜੀ ਨਿਹਾਲ ਹੋਕਰ ਉਸਦਾ ਨਾਮ, ਉਸਦਾ ਜਨਮ ਮਰਨ ਸਫਲ ਕਰਨਗੇ। ਅਮਾਵਸਿਆ ਦੇ ਤੇ ਰਾਮਸਰ ਜੀ ਦੇ ਚਾਰ ਭਾਗ ਫਲ ਮਿਲੇਗਾ, ਸੰਪੂਰਨ ਇੱਛਾ ਪੂਰੀ ਹੋਵੇਗੀ, ਕੜਾਹ ਪੂਜਾ, ਅੰਨ ਧਨ ਤਿਲ ਕਾ ਮਾਨ ਫਲੇਗਾ। ਆਗੇ ਸਾਖੀ 39 ਚੱਲੀ। ਸੱਚੇ ਪਾਤਸ਼ਾਹ ਮਾਛੀਵਾੜੇ ਦੀਵਾਨ ਲਗਾਇਆ, ਸਿੱਖ ਸੰਗਤ ਦਰਸ਼ਨ ਕਰਨੇ ਨੂੰ ਆਈ। ਸਿੱਖ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਅਸੀਂ ਆਪਣੇ ਘਰੋਂ ਗ੍ਰੰਥ ਪੁਸਤਕਾਂ ਦਾ ਇੱਕ ਊਠ ਲੱਦ ਕੇ ਲਿਆਏ ਸਾਂ ਗੁਰੂ ਕੇ ਹਜ਼ੂਰ ਹਾਜ਼ਰ ਕਰਨ ਵਾਸਤੇ। ਉਹ ਊਠ ਸਾਡਾ ਰਾਹ ਵਿੱਚ ਮੁਸਲਮਾਨਾਂ ਖੋਹ ਲਿੱਤਾ ਹੈ, ਲੈ ਕੇ ਨੱਸ ਭੱਜ ਗਏ ਹੈ। ਬਚਨ ਕੀਤਾ, ਮੌਤ ਕਾ ਪਿਆਲਾ ਉਹਨਾਂ ਪੀਤਾ ਹੈ, ਹੁਣ ਤੁਰਕਾਂ ਦਾ ਕੁਛ ਨਹੀਂ ਰਹਿਣਾ। ਸ਼ਬਦ ਰਾਮ ਗਾਇਓ ਰਾਵਣ ਗਾਇਓ ਜਾਕੋ ਬਹੁ ਪਰਵਾਰੋ, ਕਹੋ ਨਾਨਕ ਥਿਰ ਕੁਛ ਨਹੀਂ ਸੁਪਨੇ ਜਿਉ ਸੰਸਾਰ। ਜਿਨ੍ਹਾਂ ਨੇ ਗੁਰੂ ਕੀ ਬਾਣੀ ਦੀ ਬੇਅਦਬੀ ਕੀਤੀ ਹੈ, ਗੁਰਾਂ ਦੀ ਅਵਗਿਆ ਕੀਤੀ ਹੈ, ਉਹਨਾਂ ਨੇ ਆਪਣੀ ਕੁੱਲ ਘਾਤ ਕੀਤੀ ਹੈ। ਸਿੱਖਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਸਾਖੀਆਂ ਦੀ ਪੋਥੀ ਇੱਕ ਰਹੀ ਹੈ, ਜਿਹੜੀ ਮਾਤਾ ਗੰਗਾ ਜੀ ਨਾਲ ਗੋਸ਼ਟ ਹੋਈ ਸੀ।
ਔਰ ਹੋਰ ਗੁਰਾਂ ਦੀਆਂ ਕਥਾ ਵੀ ਹੈ। ਗੁਰਾਂ ਵਰ ਦਿੱਤਾ, ਆਪ ਪੜ੍ਹੋ, ਗ੍ਰੰਥੀ ਪਾਸੋਂ ਪੜ੍ਹਾਓ, ਇਹਨਾਂ ਵਿੱਚ ਗੁਰਾਂ ਦੀ ਕਲਾ ਰਹੇਗੀ। ਜੋ ਪੜ੍ਹੇ ਸੁਣੇਗਾ ਉਸਨੂੰ ਅਸ਼ਵਮੇਧ ਯੱਗ ਦਾ ਫਲ ਮਿਲੇਗਾ। ਜਿੱਥੇ ਇਸ ਦੀ ਕਥਾ ਹੋਵੇਗੀ ਉੱਥੋਂ ਅਸੀਂ ਆਪ ਕਥਾ ਸੁਣਿਆ ਕਰਾਂਗੇ, ਆਪ ਭਰੋਸਾ ਰੱਖੋ। ਬੋਲੋ ਜੀ ਸ਼੍ਰੀ ਵਾਹਿਗੁਰੂ। ਆਗੇ ਸਾਖੀ 40 ਚੱਲੀ। ਸਿੱਖਾਂ ਗੁਰੂ ਜੀ ਪਾਸ ਬੇਨਤੀ ਕੀਤੀ ਔਰ ਕਿਹਾ, ਸੱਚੇ ਪਾਤਸ਼ਾਹ, ਸਿੱਖ ਸਿੱਖਣੀ ਇੱਕ ਗੁਰੂ ਕੋਲ ਅੰਮ੍ਰਿਤ ਛਕਿਆ ਹੈ, ਉਹ ਗੁਰੂ ਭਾਈ ਹੋ ਕੇ ਨਾ। ਬਚਨ ਹੁਆ, ਇੱਕ ਛੱਡ ਦੂਜੇ ਲੱਗੇ ਡੁੱਬ ਸੇ ਵਣਜਾਰਿਆ। ਪੁਨਾ ਸਿੱਖਾਂ ਪੁੱਤਾਂ ਭਾਈਆਂ ਪਾ ਇੱਕੋ ਜਿਹਾ ਦਿਲੋਂ ਸੁੱਧ ਭਾਵਨਾ ਰੱਖੇ। ਮਾਤਾ ਪਿਤਾ ਦੀ ਬਿੰਦ ਥੀ ਭੈਣ ਭਰਾ ਉਪਜਤੇ ਹੈ। ਭੈਣ ਦੀ ਨਿਗਾਹ ਭੈਣ ਬੰਨੇ ਰੱਖੇ, ਮਾਤਾ ਦੀ ਨਿਗਾਹ ਮਾਤਾ ਵਿੱਚ ਰੱਖੇ, ਫੇਰ ਕੋਈ ਦੋਸ਼ ਨਹੀਂ। ਤੀਵੀਂ ਖਾਵੰਦ ਅੱਗੇ ਪਿੱਛੇ ਅੰਮ੍ਰਿਤ ਛਕੋ, ਇਕੱਠਾ ਨਹੀਂ ਛਕਣਾ। ਇੰਨਾ ਵਾਕ ਸੁਣ ਕੇ ਸਿੱਖਾਂ ਮਨਜ਼ੂਰ ਕੀਤਾ। ਬ੍ਰਾਹਮਣ ਸੁਣ ਕੇ ਲੱਗੇ ਵਿਕੇਫ ਕਰਨ ਸਿੱਖਾਂ ਨਾਲ, ਆਪਸ ਵਿੱਚ ਲੜਾਈ ਕਰਨ ਲੱਗ ਪਏ। ਸਿੱਖਾਂ ਗੁਰੂ ਅੱਗੇ ਫਰਿਆਦ ਕੀਤੀ। ਗੁਰਾਂ ਪੁੱਛਿਆ, ਤੁਸੀਂ ਕਿਉਂ ਲੜਦੇ ਹੋ? ਸੱਚੇ ਪਾਤਸ਼ਾਹ, ਗੁਰੂ ਕੀ ਬੇਅਦਬੀ ਕਰਦੇ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਨਹੀਂ ਟੇਕਦੇ, ਭੋਗ ਦਾ ਵਰਤਾਰਾ ਨਹੀਂ ਲੈਂਦੇ ਤੇ ਨਾ ਖਾਂਦੇ ਹੈ। ਬਚਨ ਹੁਆ, ਜਿਨ੍ਹਾਂ ਜੂਠ ਖਾਧੀ ਹੈ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ। ਇਹ ਜਦ ਇਕੱਠੇ ਬੈਠਦੇ ਹੈ ਤਦ ਇਕੱਠੇ ਹੋ ਕੇ ਨੜੀ ਮਾਰਦੇ ਹੈ, ਜੂਠ ਸੂਚ ਦਾ ਪਰਹੇਜ਼ ਨਹੀਂ ਰੱਖਦੇ। ਇਹਨਾਂ ਨੇ ਕਦੀ ਆਪਣੇ ਇਸ਼ਟ ਨੂੰ ਸੀਸ ਨਹੀਂ ਨਿਵਾਇਆ। ਗੀਤਾ ਭਗਵਤ ਆਦਿ ਕਥਾ ਕਰਦੇ ਹੈ ਤੇ ਪੱਤਰੇ ਚੁੱਕ ਕੇ ਮੱਥੇ ਨਾਲ ਲਾ ਛੱਡਦੇ ਹੈ। ਸਿੱਖੋ, ਤੁਸੀਂ ਇਹਨਾਂ ਦਾ ਸਤਸੰਗ ਛੋੜ ਦੇਵੋ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਾ ਨਿਵਾਵੇਗਾ ਉਸਨੂੰ ਤੁਸੀਂ ਤੁਰਕ ਸਮਝੋ ਔਰ ਤੁਰਕ ਦੇ ਬੀਜ ਥੀ ਪੈਦਾ ਹੁਆ ਹੋਵੇਗਾ ਔਰ ਉਸ ਨੂੰ ਤੁਸੀਂ ਤੁਰਕ ਸਮਝੋ। ਉਸਕੋ ਦਾਨ ਦੇਣਾ ਬਹੁਤ ਦੋਸ਼ ਹੈ। ਜੋ ਕੋਈ ਆਪਣੇ ਮਾਂ-ਬਾਪ ਦੀ ਨਿੰਦਾ ਕਰੇ, ਆਪਣੇ ਗੁਰੂ ਦੀ ਨਿੰਦਾ ਕਰੇ, ਉਸ ਦਾ ਦਰਸ਼ਨ ਕਰਨਾ ਮਹਾਪਾਪ ਹੈ। ਗੁਰੂ ਗ੍ਰੰਥ ਸਾਹਿਬ ਜੀ ਸਿਰ ਗੁਰੂਆਂ ਦਾ ਗੁਰੂ ਹੈ। ਫਿਰ ਮਹਾਰਾਜ ਜੀ ਸ਼ਬਦ ਕਿਹਾ, ਲੂਣ ਹਰਾਮੀ ਗੁਨਾਹਗਾਰ ਪਿੱਛੋਂ ਪਛਤਾਏ, ਚਾਰੋਂ ਦਿਸ਼ਾ ਮੇਂ ਜਾਏ ਵੋ ਪਰ ਧੋਕੇ ਖਾਏ। ਸਿੱਖਾਂ ਅਰਜ਼ ਕਰੀ, ਜੀ ਗੁਰਮੁਖੀ ਦੀ ਨਿੰਦਿਆ ਕਰਦੇ ਹਨ, ਸੰਸਕ੍ਰਿਤੀ ਦੇਵ ਬਾਣੀਆਂ ਦੇਵਤਾ ਦੀ ਆਖਦੇ ਹਨ, ਬਚਨ ਹੋਇਆ, ਸੰਸਕ੍ਰਿਤੀ ਦੇਵਤਿਆਂ ਦੀ ਆਰਾਧਨਾ ਕਰਕੇ ਪ੍ਰਗਟ ਹੋਈ ਹੈ। ਗੁਰਮੁਖੀ ਸਿੱਖਾਂ ਪਿਆਰਿਆਂ ਕੇ ਪ੍ਰੇਮ ਵਾਸਤੇ ਪ੍ਰਗਟ ਹੋਈ ਹੈ। ਦੇਵਤੇ ਅਵਤਾਰਾਂ ਕੋ ਪੂਜਤੇ ਹੈਂ, ਅਵਤਾਰ ਦੇਵਤਿਆਂ ਕੋ ਤੁੱਛ ਜਾਣਤੇ ਹੈਂ। ਸਿੱਖੋ, ਪਰਮੇਸ਼ਵਰ ਸਰਬੱਗ ਹੈ, ਦੇਵਤੇ ਅਲਪੱਗ ਹੈ। ਸ਼੍ਰੀ ਗੁਰੂ ਨਾਨਕ ਜੀ ਸਰਬੱਗ ਹੈ, ਐਸਾ ਜਾਣ ਕੇ ਗੁਰਮੁਖੀ ਰਚੀ ਹੈ। ਤੁੱਛ ਮੱਤ ਵਾਲੇ ਪਸ਼ੂ ਮਨੁੱਖ ਹੈ ਔਰ ਮਨੁੱਖ ਬਾਣੀ ਆਖਦੇ ਹੈ, ਇਹ ਦੇਵੀ ਬਾਣੀ ਹੈ। ਗੁਰਮੁਖੀ ਅੱਖਰ ਸੁਖਾਲੇ ਹੈ। ਗੁਰੂ ਜੀ ਮਾਈਆਂ ਬੀਬੀਆਂ ਬਾਲਕਾਂ ਦੇ ਸੁੱਖ ਲਈ ਇਹ ਗੁਰਮੁਖੀ ਅੱਖਰ ਬਣਾਏ ਹੈ। ਕਲਯੁਗੀ ਜੀਵਾਂ ਦੇ ਉਧਾਰ ਲਈ ਮੁਕਤ ਭੁਗਤ ਦੇਵਨੇ ਵਾਲੇ ਹੈ। ਆਪ ਇਸ ਪਰ ਭਰੋਸਾ ਰੱਖੋ, ਇਹ ਸੰਸਾਰ ਤੋਂ ਪਾਰ ਕਰਨਗੇ। ਔਰ ਇਹ ਵਾਰਤਾ ਹੋਈ ਰਹੀ ਸੀ ਜੋ ਇੱਕ ਦੋ ਸਿੰਘ ਗੁਰੂ ਜੀ ਪਾਸ ਆਏ ਔਰ ਕਿਹਾ, ਜੀ ਮੈਂ ਭੁੱਲ ਕੇ ਤੁਰਕ ਦੇ ਹੱਥੋਂ ਪਾਣੀ ਪੀ ਲਿੱਤਾ ਹੈ। ਦੂਸਰੇ ਸਿੰਘ ਨੇ ਕਿਹਾ, ਜੀ ਹੁੱਕੇ ਪੀਣ ਵਾਲੇ ਦੇ ਹੱਥੋਂ ਪਾਣੀ ਪੀਤਾ ਗਿਆ, ਤੁਸੀਂ ਇਸ ਦਾ ਕੋਈ ਉਪਾਅ ਦੱਸੋ। ਗੁਰੂ ਜੀ ਨੇ ਕਿਹਾ, ਇਹਨਾਂ ਨੂੰ ਕੇਸਾਂ ਸਣੇ ਇਸ਼ਨਾਨ ਕਰਾਓ, ਪੰਜ ਪਾਠ ਜਾਪ ਸਾਹਿਬ ਦੇ ਕਰਾਓ, ਗੁਰ ਕੇ ਸਿੱਖਾਂ ਦੀ ਸੇਵਾ ਕਰੋ, ਇਸ ਦੀ ਤਨਖਾਹ ਬਖਸ਼ ਦੇਵੋ ਜੀ। ਸਿੱਖਾਂ ਬਖਸ਼ ਦਿਆ ਔਰ ਇਹ ਵੀ ਪੁੱਛਿਆ, ਸੱਚੇ ਪਾਤਸ਼ਾਹ, ਮਾਸ ਸ਼ਰਾਬ ਦਾ ਵੀ ਕੋਈ ਦੋਸ਼ ਹੈ? ਮਾਸ ਸ਼ਰਾਬ ਪੀਣ ਵਾਲੇ ਦੇ ਹੱਥੋਂ ਕਦੇ ਦਾਨ ਨਹੀਂ ਲੱਗਦਾ। ਮਾਸ ਸ਼ਰਾਬ ਰਾਖਸ਼ੀ ਵਿਸ਼ਈਆਂ ਦਾ ਆਹਾਰ ਹੈ, ਧਨ ਦਾ ਤੇ ਇੱਜ਼ਤ ਦਾ ਨੁਕਸਾਨ ਕਰਦੀ ਹੈ। ਸੰਤਾਂ ਭਗਤਾਂ ਪਰਮੇਸ਼ਵਰ ਦੇ ਪਿਆਰਿਆਂ ਨੂੰ ਦੋਸ਼ ਹੈ। ਜੇ ਰਤੁ ਲਗੈ ਕਪੜੈ ਜਾਮਾ ਹੋਏ ਪਲੀਤੋ, ਜੋ ਰਤੁ ਪੀਵੈ ਮਾਣਸਾ ਤਿਨ ਕੋ ਨਿਰਮਲ ਚੀਤੋ। ਜੋ ਕੋਈ ਇਸ ਬਾਣੀ ਪਰ ਭਰੋਸਾ ਰੱਖੇਗਾ ਸੋ ਜੀਵਨੀ ਮੁਕਤ ਹੋਵੇਗਾ। ਬੋਲੋ ਜੀ ਸ਼੍ਰੀ ਵਾਹਿਗੁਰੂ। ਆਗੇ ਸਾਖੀ 41 ਚੱਲੀ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਮਨੂ ਮਾਜਰੇ ਦੀ ਰਿਆਸਤ ਵਿਖੇ ਗਏ ਔਰ ਦੀਵਾਨ ਲਗਾਏ। ਸਿੱਖਾਂ ਅਰਜ਼ ਕੀਤੀ, ਜੀ ਸਾਡੇ ਪਿੰਡ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ। ਪਿੰਡ ਵਿੱਚ ਲੜਾਈ ਝਗੜਾ, ਮਾਦੰਗੀ, ਤਾਪ ਬੁਖਾਰ ਰਹਿੰਦਾ ਹੈ। ਸੱਚੇ ਪਾਤਸ਼ਾਹ ਜੀ, ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ੋ। ਮਹਾਰਾਜ ਜੀ ਕਿਹਾ, ਧਰਮਸਾਲ ਬਣਵਾਓ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇਵਾਂਗੇ। ਧਰਮਸਾਲ ਬਣਵਾਈ, ਗੁਰੂ ਗ੍ਰੰਥ ਸਾਹਿਬ ਜੀ ਦਾ ਦੀਵਾਨ ਲਗਾਇਆ। ਸਿੱਖ ਲੱਗੇ ਪਾਠ ਕਰਨ, ਭੋਗ ਪਾਉਣ, ਕੜਾਹ ਪ੍ਰਸ਼ਾਦ ਵਰਤਾਉਣ। ਜਿਤਨਾ ਰੋਗ ਪੀੜਾ ਲਗਾਈ ਸੀ ਸਭ ਦੂਰ ਹੋ ਗਈ। ਸਿੱਖਾਂ ਅਰਜ਼ ਕੀਤੀ, ਭਗਵਾਨ ਗੀਤਾ, ਮਹਾਭਾਰਤ, ਹੋਰ ਪੁਰਾਣ ਸ਼ਾਸਤਰ ਕਈ ਪਏ ਹੈ, ਨਾ ਕੋਈ ਪੂਜਦਾ ਹੈ, ਨਾ ਮੱਥਾ ਟੇਕਦਾ ਹੈ।
ਬਚਨ ਕੀਤਾ, ਸਿੰਘੋ, ਵਸ਼ਿਸ਼ਟ ਹੋਰ ਚਾਰੇ ਵੇਦ ਆਤਮ ਬੋਧੀ ਹੈ ਔਰ ਸ਼ਾਸਤਰ ਕਈ ਪਏ ਹੈ, ਨਾ ਭਗਵਾਨ ਗੀਤਾ ਮਹਾਭਾਰਤ ਹੋਰ ਪੁਰਾਣ ਸ਼ਾਸਤਰ ਕਈ ਪਏ ਹੈ, ਨਾ ਕੋਈ ਪੂਜਦਾ ਹੈ, ਨਾ ਮੱਥਾ ਟੇਕਦਾ ਹੈ। ਬਚਨ ਕੀਤਾ, ਸਿੰਘੋ, ਵਸ਼ਿਸ਼ਟ ਹੋਰ ਚਾਰੇ ਵੇਦ ਆਤਮ ਬੋਧੀ ਹੈ ਔਰ ਸ਼ਾਸਤਰ ਪੁਰਾਣ ਜਿਤਨੇ ਹਨ ਰਾਜਿਆਂ ਗ੍ਰਹਿਸਤੀਆਂ ਵਿਸ਼ਿਆਂ ਕੇ ਹਨ, ਚਰਿੱਤਰ ਔਰ ਉਹਨਾਂ ਕੇ ਹੀ ਪ੍ਰਸੰਨ ਕਰਨੇ ਲਈ ਉਚਾਰਨ ਕੀਏ ਹੈ। ਆਪਣੀ ਉਪਜੀਵਕਾ ਲਈ ਵਿਸ਼ਈ ਨੇ, ਸੁਣਨ ਵਿਸ਼ਈ ਤੇ ਪੜ੍ਹਨ ਵਿਸ਼ਈ, ਇਸ ਕਰਕੇ ਇਹਨਾਂ ਦੀ ਪੂਜਾ ਘੱਟ ਹੁੰਦੀ ਹੈ। ਸਿੱਖੋ, ਉਹਨਾਂ ਵਿੱਚ ਜੀਵਾਂ ਦੀ ਵਡਿਆਈ ਤੇ ਜਸ ਵਿਸ਼ੇ ਵਿਕਾਰਾਂ ਦੀਆਂ ਬਾਤਾਂ ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਕੇਵਲ ਪਰਮੇਸ਼ਵਰਮਈ ਹੈ, ਨਿਰਗੁਣ ਸਰਗੁਣ ਰੂਪੀ ਬਾਣੀ ਹੈ। ਜਿਸ ਭਗਤ ਕੋ ਸਰਗੁਣ ਰੂਪ ਪਰਮੇਸ਼ਵਰ ਕਾ ਦਰਸ਼ਨ ਹੁਆ ਹੈ, ਉਸੇ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਵਿਖੇ ਹੈ। ਇਤੋ ਤਨੇ ਲਾਗੇ ਬਾਣੀਆਂ, ਸੁਖ ਹੋਵੇ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਤਾਹੀ ਪੜ੍ਹਨੇ ਸੇ ਅਨੇਕ ਕਾਰਜ ਜੀਵੋਂ ਕੇ ਰਾਸ ਕੀਏ ਹੈ। ਹੇ ਸਿੱਖੋ, ਗੁਰੂ ਗ੍ਰੰਥ ਸਾਹਿਬ ਮੇਂ ਔਰ ਪਰਮੇਸ਼ਵਰ ਮੇਂ ਭੇਦ ਨਹੀਂ ਜਾਣਨਾ। ਗੁਰੂ ਗ੍ਰੰਥ ਸਾਹਿਬ ਜੀ ਕੀ ਨਿੰਦਿਆ ਕਰਨੇ ਸੇ ਦੀਨ ਦੁਨੀਆ ਵਿਖੇ ਮੂੰਹ ਕਾਲਾ ਹੁੰਦਾ ਹੈ। ਸ਼ਬਦ ਅਰਲਾਵੇ ਬਿਲਲਾਵੇ ਨਿੰਦਕ, ਪਾਰਬ੍ਰਹਮ ਪਰਮੇਸ਼ਵਰ ਵਿਸਰਿਆ, ਆਪਣਾ ਕੀਤਾ ਪਾਵੇ ਨਿੰਦਕ। ਤੁਰਕਾਂ ਗੁਰੂ ਕੀ ਬਾਣੀ ਪੜ੍ਹਨੇ ਵਾਲੇ ਸਿੱਖ ਨੂੰ ਦੁਖਾਇਆ ਹੈ, ਉਹਨਾਂ ਆਪਣਾ ਰਾਜ ਗਵਾ ਲਿੱਤਾ ਹੈ। ਸਿੱਖਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਹੁਕਮ ਦੇਵੋ ਤਾਂ ਅਸੀਂ ਦਿੱਲੀਓਂ ਸੰਗਤ ਕੱਢ ਦਈਏ, ਤੁਸੀਂ ਆਪ ਰਾਜ ਕਰੋ। ਬਚਨ ਕੀਤਾ, ਗੁਰੂ ਤੇਗ ਬਹਾਦਰ ਜੀ ਦਾ ਹੁਕਮ ਹੈ, ਤੁਰਕਾਂ ਦੀ ਸਫਾ ਟੋਪੀ ਵਾਲੇ ਉਠਾਵਣਗੇ, ਧਰਤੀ ਦਾ ਰਾਜ ਉਹ ਕਰਨਗੇ। ਧਰਤੀ ਤੇ ਇੱਕ ਰਾਜ ਨਹੀਂ ਰਹਿੰਦਾ। ਕਲਯੁਗ ਦੇ ਰਾਜੇ ਅਨਿਆਈ ਹੈ, ਅਨਿਆਈ ਸੇ ਰਾਜ ਡੂਬਤਾ ਹੈ, ਨਿਆਈ ਸੇ ਧਰਮ ਸੇ ਰਾਜ ਚਲਤਾ ਹੈ। ਸਾਡੇ ਸਿੱਖ ਪੰਜਾਬ ਦਾ ਰਾਜ ਕਰਨਗੇ ਔਰ ਸਰਬ ਖਾਲਸਾ ਦਿਨੋਂ ਦਿਨ ਬਲ ਧਾਰ ਕੇ ਚਾਰੋਂ ਤਰਫ ਆਨੰਦ ਕਰੇਗਾ। ਨੌਕਰੀ ਔਰ ਸੁਦਾਗਰੀ ਔਰ ਜ਼ਿੰਮੇਦਾਰੀ ਖਾਲਸਾ ਕਰੇਗਾ। ਸਾਰੀ ਪ੍ਰਿਥਵੀ ਤੇ ਖਾਲਸਾ ਰਹੇਗਾ। ਬ੍ਰਾਹਮਣ, ਖੱਤਰੀ, ਸਾਧ, ਸੰਤਾਂ, ਗ੍ਰਹਿਸਤੀ ਚਾਰ ਵਰਨੋਂ ਨੇ ਮਿਲ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਆਪ ਕੇ ਸਿੱਖ ਗੰਗਾ, ਗੋਦਾਵਰੀ, ਕਾਸ਼ੀ ਕਿਉਂ ਨਹੀਂ ਜਾਂਦੇ ਸੀ? ਬਚਨ ਹੋਇਆ ਕਿ ਕਤ ਜਾਈਏ ਰੇ ਘਰ ਲਾਗੋ ਰੰਗ। ਸਾਡੇ ਸਿੱਖਾਂ ਸੰਤਾਂ ਕੋ ਸਭ ਕੁਝ ਨਜ਼ਰ ਆਉਂਦਾ ਹੈ। ਗੰਗਾ ਗਿਆ ਤੀਰਥ ਸਭ ਹਰਿਸਰ ਤਰਨ ਤਾਰਨ ਅੰਮ੍ਰਿਤਸਰ ਵਿੱਚ ਆਣ ਰਹੇ ਹੈ। ਕੱਚੇ ਲੋਕ ਭੁੱਲਣਗੇ, ਪਰ ਮੰਡਲ ਗੰਗਾ ਗਿਆ ਜਿਹੜੇ ਜਾਣਗੇ ਸੋ ਅਕਾਲ ਪੁਰਖ ਦੀ ਦਰਗਾਹੋਂ ਧੱਕੇ ਖਾਣਗੇ। ਸਿੱਖੋ, ਉੱਥੇ ਫੁੱਲ ਨਹੀਂ ਲੈ ਜਾਣੇ, ਉੱਥੇ ਗਤੀ ਕਿਸੇ ਦੀ ਨਹੀਂ ਹੁੰਦੀ।
ਜਿਸ ਦਾ ਪਹਿਰਾ ਹੁੰਦਾ ਹੈ, ਉਸ ਨੂੰ ਗਤੀ ਦੀ ਖ਼ਬਰ ਰੱਖਣੀ ਪੈਂਦੀ ਹੈ। ਸਿੱਖੋ, ਕਲਯੁਗ ਵਿਖੇ ਹੋਰਨਾਂ ਦੇਵਤਿਆਂ, ਤੀਰਥਾਂ, ਸ਼ਾਸਤਰਾਂ ਕਾ ਪਹਿਰਾ ਹਟ ਗਿਆ ਹੈ। ਉਹਨਾਂ ਦੇ ਭਰਵਾਸੇ ਸੰਸਾਰ ਕਰਮ ਕਰਦਾ ਹੈ ਤੇ ਗਤੀ ਨਹੀਂ ਹੁੰਦੀ। ਕਲਯੁਗ ਮੇਂ ਸ੍ਰੀ ਗੁਰੂ ਨਾਨਕ ਜੀ ਪੁਨਹ ਦਸਾਂ ਅਵਤਾਰਾਂ ਦਾ ਪਹਿਰਾ ਹੈ। ਜੋ ਇਹਨਾਂ ਦਾ ਹੁਕਮ ਮੰਨੇਗਾ, ਤਿਨ ਕੀ ਸੁਦਗਤੀ ਉਪਜੇਗੀ। ਰਾਮਕਲੀ ਮਹੱਲਾ ਪੰਜਵਾਂ। ਤੀਰਥ ਨਾਇ ਨਾ ਉਤਰਸੇ ਮੈਲੋ, ਕਰਮ ਧਰਮ ਸਭ ਹਉਮੈ ਫੈਲੋ। ਲੋਕ ਪਚਾਰੇ ਗਤੀ ਨਹੀਂ ਹੋਈ, ਨਾਮ ਬਿਹੁਣੇ ਚਲਸਹਿ ਰੋਈ। ਬਿਨੁ ਹਰਿ ਨਾਮ ਨ ਟੁਟਸੀ ਪਟਲ, ਸੋਧੇ ਸ਼ਾਸਤਰ ਸਿਮਰਿਤੀ ਸਗਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।